ਸੇਵਾ ਕਰਕੇ ਬਹੁਤ ਜ਼ਿਆਦਾ ਆਨੰਦ ਮਿਲ ਰਿਹਾ ਬਾਬਾ ਜੀ ਪਹਿਲੇ ਨੌਕਰੀ ਕਰਦੇ ਸੀਗੇ ਠੀਕ ਹੈ ਜੀ ਫਿਰ ਆਪਣਾ ਕੰਮ ਕਰ ਹੋ ਗਿਆ ਆਪਣਾ ਜਰੈਂਟਰਾਂ ਦਾ ਕੰਮ ਹੈਗਾ ਜੀ ਕੰਮ ਕਰ ਆਪਣਾ ਹੋ ਗਿਆ ਇੱਕ ਪਲਾਟ ਹੋ ਗਿਆ ਪਹਿਲੇ ਫਿਰ ਬਾਬੇ ਨੇ ਅੱਦਰ ਦੀ ਕਿਰਪਾ ਕੀਤੀ ਇੱਕ ਸਾਲ ਦੇ ਵਿੱਚ ਦੂਜਾ ਪਲਾਟ ਹੋ ਗਿਆ ਕੰਮ ਕਰ ਬਹੁਤ ਵਧੀਆ ਹੀ ਸੈਟ ਆ ਜਿਹੜਾ ਕੰਮ ਨਹੀਂ ਸੋਚਿਆ ਆਂਦਾ ਉਹ ਵੀ ਹੋ ਜਾਂਦਾ ਜੀ ਮੈਂ ਕਹਿੰਦਾ ਮੈਂ ਤਾਂ ਹੁਣ ਆਂਦੇ ਆਂਦਾ ਚਲੋ ਪਹਿਲੇ ਵਾਹਿਗੁਰੂ ਜੀ ਦੇ ਦਰ ਤੇ ਨਾ ਸਭ ਤੋਂ ਪਹਿਲੇ ਆਇਆ ਸੀ ਮੱਥਾ ਟੇਕਣ 2 ਸਾਲ ਪਹਿਲੇ ਵਾਹਿਗੁਰੂ ਜੀ ਕੋਲੋਂ ਫਲਪ ਆਇਆ ਗੁੜੀਆ ਹੀ ਦਾਤ ਬਖਸ਼ੀ ਤੁਹਾਨੂੰ ਰਹਿ ਗਿਆ ਠੀਕ ਹੈ ਜੀ ਹੁਣ ਬਾਬੇ ਨੇ ਇਦਾਂ ਦੀ ਮੇਰਾ ਪੇੜਾ ਕੀਤੀਆਂ ਦੁਬਾਰਾ ਫੇਰ ਸਾਨੂੰ ਦਾਤ ਬਖਸ਼ੀ ਹੋਏ ਕੁਛ ਨਾ ਕੁਛ ਮਿਲੀ ਜਾਊਗਾ ਪਰ ਇਹ ਗੱਲ ਹੈ ਜੀ ਮਨ ਹੋਵੇ ਸੱਚਾ ਮੈਂ ਕਹਿੰਦਾ ਜਰੂਰ ਆਵੇ ਸਾਰੇ ਸੰਗਤ ਨੂੰ ਆਣਾ ਚਾਹੀਦਾ ਵਾ ਮੈਂ ਕਹਿੰਦਾ ਇਸ ਤੋਂ ਵੱਡਾ ਦਰ ਕੋਈ ਨਹੀਂ ਹੈਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤਾਂ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹਾਂ ਸੇਵਾ ਕਰ ਰਹੇ ਹਾਂ ਕਿਹੋ ਜਿਹਾ ਸੇਵਾ ਕਰਕੇ ਬਹੁਤ ਜ਼ਿਆਦਾ ਆਨੰਦ ਮਿਲ ਪਹਿਲੇ ਨੌਕਰੀ ਕਰਦੇ ਸੀਗੇ ਠੀਕ ਹੈ ਜੀ ਫਿਰ ਆਪਣਾ ਕੰਮ ਕਰ ਹੋ ਗਿਆ ਤੇ ਆਪਣਾ ਜਨਰੇਟਰਾਂ ਦਾ ਕੰਮ ਹੈਗਾ ਜੀ ਕੰਮ ਕਰ ਆਪਣਾ ਹੋ ਗਿਆ ਇੱਕ ਪਲਾਟ ਹੋ ਗਿਆ ਪਹਿਲੇ ਫਿਰ ਬਾਬੇ ਨਦਰ ਦੀ ਕਿਰਪਾ ਕੀਤੀ ਇੱਕ ਸਾਲ ਦੇ ਵਿੱਚ ਦੂਜਾ ਪਲਾਟ ਹੋ ਗਿਆ ਠੀਕ ਹੈ ਜੀ ਤਿਬਾ ਰੋਡ ਤੇ ਮੈਂ ਰਹਿੰਦਾ ਜੀ ਕੰਮ ਕਰ ਬਹੁਤ ਵਧੀਆ ਹੀ ਸੈਟ ਆ ਜਿਹੜਾ ਕੰਮ ਨਹੀਂ ਸੋਚਿਆ ਆਂਦਾ ਉਹ ਵੀ ਹੋ ਜਾਂਦਾ ਜੀ ਮੈਂ ਕਹਿੰਦਾ ਮੈਂ ਤਾਂ ਹੁਣ ਆਂਦੇ ਆਂਦਾ ਚਲੋ ਪਹਿਲੇ ਵਾਹਿਗੁਰੂ ਜੀ ਦੇ ਦਰ ਤੇ ਨਾ ਸਭ ਤੋਂ ਪਹਿਲੇ ਆਇਆ ਸੀ ਮੱਥਾ ਟੇਕਣ 2 ਸਾਲ ਪਹਿਲੇ ਵਾਹਿਗੁਰੂ ਜੀ ਕੋਲੋਂ ਫਲਪ ਆਇਆ ਗੁੜੀ ਆਈ ਦਾਤ ਬਖਸ਼ੀ ਸਾਨੂੰ ਠੀਕ ਹੈ ਜੀ ਹੁਣ ਬਾਬੇ ਨੇ ਇਦਾਂ ਦੀ ਮੇਰਾ ਪੇਰਾ ਕੀਤੀਆਂ ਦੁਬਾਰਾ ਫੇਰ ਸਾਨੂੰ ਦਾਤ ਬਖਸ਼ੀ ਹੋਵੇ ਕੁਝ ਨਾ ਕੁਝ ਮਿਲੀ ਜਾਵੇ ਪਰ ਇਹ ਗੱਲ ਹੈ ਜੀ ਮਨ ਹੋਵੇ ਸੱਚਾ ਮੈਂ ਕਹਿੰਦਾ ਜਰੂਰ ਆਵੇ ਸਾਰੇ ਸੰਗਤ ਨੂੰ ਆਉਣਾ ਚਾਹੀਦਾ ਵਾ ਮੈਂ ਕਹਿੰਦਾ ਇਸ ਤੋਂ ਵੱਡਾ ਦਰ ਕੋਈ ਨਹੀਂ ਹੈਗਾ ਬਿਲਕੁਲ ਨਿਕਾ ਕਿਵੇਂ ਵੇਖਦੇ ਹੋ ਜਿਵੇਂ ਆਪਾਂ ਸੁਣਦੇ ਆਂ ਵੀ ਕੁਝ ਪਾਉਣ ਵਾਸਤੇ ਕੁਝ ਖੋਣਾ ਪੈਂਦਾ ਪਰ ਇੱਕ ਐਸਾ ਦਰ ਹੈ ਵੀ ਇੱਥੇ ਕੁਝ ਖੋਣਾ ਨਹੀਂ ਪੈਂਦਾ ਸਿਰਫ ਸੱਚੇ ਦਿਲਾਂ ਨੂੰ ਤੁਸੀਂ ਇੱਕ ਵਾਰੀ ਆਉਣਾ ਤੇ ਬਾਬਾ ਦੀਪ ਸਿੰਘ ਜੀ ਝੋਲੀਆਂ ਭਰ ਦਿੰਦੇ ਨੇ ਮੈਂ ਕਹਿੰਦਾ ਬਾਬਾ ਜੀ ਝੋਲੀਆਂ ਕੀ ਮੈਂ ਕਹਿੰਦਾ ਸੋਚਿਆ ਵੀ ਨਹੀਂ ਹੁੰਦਾ ਉਹ ਵੀ ਕੁਝ ਮਿਲ ਜਾਂਦਾ ਵਾ ਪਰ ਇਹ ਦੇਖੋ ਜੀ ਪਹਿਲੇ ਕਾਰ ਸੀਗੀ ਆਪਣੇ ਕੋਲ ਆਪਣੇ ਜਨਰੇਟਰਾਂ ਦਾ ਕੰਮ ਲੈ ਕੇ ਆਣ ਜਾਣ ਵਾਸਤੇ ਕੁਝ ਸਾਧਨ ਹੀ ਸੀਗਾ ਵਾਹ ਗੁਰ ਜੀ ਨੇ ਸਾਨੂੰ ਛੋਟਾ ਹੱਥ ਹੀ ਦੇ ਦਿੱਤਾ ਜੀ ਠੀਕ ਆ ਜੀ ਆਪਣੀ ਮੇਰਾ ਪੇਰਾ ਹੋ ਗਈਆਂ ਚਲੋ ਪ੍ਰਾਣੀ ਨੰਮੀ ਦੀ ਕੋਈ ਗੱਲ ਨਹੀਂ ਹੁੰਦੀ ਚੀਜ਼ ਹੋਣੀ ਚਾਹੀਦੀ ਠੀਕ ਹੈ ਜੀ ਤੇ ਵਾਹਿਗੁਰੂ ਦੀ ਅੰਨੀ ਕਿਰਪਾ ਜੇ ਇਹ ਕੰਮ ਅੱਜ ਸੋਚਿਆ ਨਾ ਅੱਜ ਬੈਠੇ ਬੈਠੇ ਕੰਮ ਹੋ ਰਿਆ ਨਾਲ ਆ ਫੋਨ ਹੈਗਾ ਜੀ ਫੋਨ ਤੇ ਹੀ ਕੰਮ ਹੋ ਰਿਆ ਸਭ ਕੁਝ ਵਾਹਿਗੁਰੂ ਦੀ ਮਿਹਰ ਆ ਕਿੰਨਾ ਕੁ ਸ਼ੁਕਰ ਕਰਦੇ ਆ ਵਾਹਿਗੁਰੂ ਮੈਂ ਕਹਿੰਦਾ ਜਿੰਨਾ ਵੀ ਕਰਾਂ ਨਾ ਬੋਹ ਘਟਾ ਜੀ ਮੈਂ ਕਹਿੰਦਾ ਜਿੰਨਾ ਵੀ ਕਰਾਂ ਦਿਲੋਂ ਬੋਹ ਘਟਾ ਮੈਂ ਕਹਿੰਦਾ ਸੰਗ ਦਾ ਪਹਿਲੇ ਘਟ ਸੀਗੀ ਹੁਣ 2 ਸਾਲ ਹੋ ਗਏ ਬਹੁਤ ਜ਼ਿਆਦਾ ਸੰਗਤ ਆ ਰਹੀ ਹੈ ਜੀ ਕਿਸੇ ਦੇ ਮਨ ਨੂੰ ਕੁਝ ਮਿਲਦਾ ਤਾਂ ਹੀ ਆਦਾਰਾ ਬਿਲਕੁਲ ਠੀਕ ਹੈ ਜੀ ਪਰ ਮੈਂ ਕਹਿੰਦਾ ਸਾਨੂੰ ਮੈਨੂੰ ਕੋਈ ਚੀਜ਼ ਦੀ ਕਮੀ ਨਹੀਂ ਮੇਰੇ ਘਰ ਪਰਿਵਾਰ ਬੱਚੇ ਨਿਆਣੇ ਸਭ ਸਹੀ ਹੈ ਜੀ ਠੀਕ ਹੈ ਜੀ ਚਲੋ ਫੈਮਿਲੀ ਭਾਵੇਂ ਛੋਟੀ ਹੋਵੇ ਚਾਹੇ ਵੱਡੀ ਪਰ ਸਹੀ ਰਵੇ ਕਰੇ ਸਾਰੇ ਸਭ ਸਹੀ ਆ ਬਾਬਾ ਜੀ ਸਭ ਕੁਝ ਮਿਲਿਆ ਵਾ ਕਰੋ ਇਹ ਦਾਰਾ ਨਾ ਮੈਂ ਕਹਿੰਦਾ ਮੈਂ ਜਰੂਰੀ ਨਹੀਂ ਪੰਜ ਚ ਪੈਰਾ ਸਭ ਕੱਟਣਾ ਹੈ ਮੇਰਾ ਮਨ ਕਰੂੰਗਾ ਮੈਂ ساری ਜ਼ਿੰਦਗੀਆਂ ਦਾ ਰਾਮਾਗਾ ਬਸ ਬਾਬਾ ਬਲਾਂਦਾ ਰਵੇ ਬਸ ਮੈਂ ਕਹਿੰਦਾ ਇਹ ਬੁੱਧਵਾਰ ਹੁੰਦਾ ਨਾ ਬਾਬਾ ਕਹੇ ਕੀ ਤੈਨੂੰ ਮੈਂ ਦੋ ਟਾਈਮ ਕੱਟ ਕੇ ਭੇਜ ਦੇਣਾ ਉੱਥੇ ਜਿੱਦਾਂ ਦੀ ਮਰਜ਼ੀ ਸੇਵਾ ਹੋਵੇ ਜੀ ਸੇਵਾ ਕਰਾਂਗੇ ਵਾਇ ਗੁਰਦਾ ਸ਼ੁਕਰ ਮਨਾਵਾਂਗੇ ਬਸ ਐਦਾਂ ਹੀ ਪ੍ਰਮਾਤਮਾ ਝੋਲੀਆਂ ਭਰਦਾ ਰਹਿੰਦਾ ਸਭ ਨੂੰ ਦਿੰਦਾ ਜੀ ਮੈਂ ਕਹਿੰਦਾ ਸਭ ਦਾ ਰਖਾ ਇਹ ਤੋਂ ਵੱਡਾ ਕੋਈ ਨਹੀਂ ਹੈਗਾ ਇਦਾਂ ਬਹੁਤ ਕੁਸ਼ ਆ ਜੀ ਬਹੁਤ ਕੁਸ਼ ਜੇ ਮੰਗੀਏ ਬਹੁਤ ਕੁਸ਼ ਆ ਦਿਲੋਂ ਮੈਂ ਕਹਿੰਦਾ ਪਹਿਲੇ ਥੋੜੀ ਜੀ ਲੈਂ ਲੱਗਦੀ ਸੀ ਦਰਬਾਰ ਸਾਹਿਬ ਤੱਕ ਠੀਕ ਆ ਜੀ ਹੁਣ ਦੇਖੋ ਲੰਬੀਆਂ ਹੋ ਗਈਆਂ ਪਹਿਲੇ ਮੇਰੀ ਮੰਮੀ ਨਹੀਂ ਨਾਲ ਲਾਂਦੇ ਸੀਗੇ ਜੀ ਹੁਣ ਮੇਰੀ 4-5 ਹੋ ਗਏ ਹਫ਼ਤੇ ਮੇਰੀ ਮਦਰ ਨਾਲ ਆਣ ਲੱਗ ਗਿਆ ਜੀ ਕਹਿੰਦੀ ਮੈਂ ਵੀ ਨਾਲ ਜਾਇ ਕਰੂੰਗੀ ਬਹੁਤ ਸੰਗਤਾਂ ਹੁੰਦੀ ਹੈ ਮੇਰਾ ਵੀ ਮਨ ਕਰਦਾ ਜਾਣ ਵਾਸਤੇ ਹੁਣ ਆ ਰਹੇ ਨੇ ਜੀ ਨਾਲ ਜੱਤ ਘਰਾਂਦੇ ਨੇ ਆਣਗੇ ਨਾਲ ਜੀ ਬਾਕੀ ਮੈਂ ਤਾਂ ਜੀ ਮੇਰਾ ਬੁੱਧਵਾਰ ਪੱਕਾ ਮੈਨੂੰ ਕੋਈ ਵੀ ਕੰਮਕਾਰ ਹੋਵੇ ਮੈਂ ਕਹਿੰਦਾ ਮੈਂ ਹੱਥ ਜੋੜਾਂਗਾ ਕਿ ਮੇਰਾ ਫੋਨ ਤੇ ਹੀ ਕੰਮ ਹੋ ਜਵੇ ਤੇ ਮੈਨੂੰ ਇੱਥੇ ਹਾਰਦਿਕ ਟਾਈਮ ਮਿਲ ਜਾਵੇ ਬਸ ਬਹੁਤ ਸ਼ੁਕਰਾਨਾ ਬਾਬੇ ਦਾ ਜੀ ਬਹੁਤ ਜ਼ਿਆਦਾ ਬਾਕੀ ਵਗੇ ਦਿ ਹਰ ਹਫਤੇ ਸੰਡੇ ਟਾਈਮ ਗੱਡੀ ਦਾ ਘਰਦੇ ਆ ਵਾਸਤੇ ਆਜੀ ਦਾ ਦਰ ਤੇ ਆਜੀ ਦਾ ਇੱਥੇ ਨਹੀਂ ਕਦੇ ਹੋਰ ਗੁਰਦਾਰੇ ਚਲ ਜੀਦਾ ਜਾਣਾ ਗੁਰੂ ਘਰੇ ਆਜੀ ਠੀਕ ਹੈ ਜੀ ਮੈਂ ਨਹੀਂ ਕਹਿੰਦਾ ਕਿ ਇਹ ਆਊਗਾ ਪਰ ਸਭ ਕੁਝ ਮਿਲਿਆ ਕਹਿੰਦਾ ਮਿਲੇ ਮਿਲੇ ਵੀ ਕਹਿੰਦਾ ਨਾ ਕਹੀ ਇਹ ਮਿਲਿਆ ਪਰ ਮਿਲਿਆ ਸਭ ਕੁਝ ਆ ਜੀ ਜੋ ਸੋਚਿਆ ਨਹੀਂ ਉਹ ਵੀ ਕੁਝ ਮਿਲਿਆ ਪ੍ਰਮਾਤਮਾ ਆਪਣੇ ਦੋ ਪਲਾਟ ਹੋ ਗਏ ਨੇ ਤੀਜਾ ਅਸੀਂ ਰਹਿੰਦੇ ਪਏ ਨੇ ਰੈਸ਼ ਠੀਕ ਹੈ ਜੀ ਸਾਰਾ ਕੰਮ ਕਰ ਸੈਟ ਆ ਜੀ ਫੋਨ ਤੇ ਹੀ ਸੈਟ ਆ ਹੁਣ ਅੱਜ ਬੈਠੇ ਬੈਠੇ ਦੇਖੋ ਫੋਨ ਤੇ ਹੀ ਕੰਮ ਹੋ ਜਾਂਦਾ ਜੀ ਠੀਕ ਹੈ ਜੀ ਵਾਹਿਗੁਰੂ ਦੀ ਕਿਰਪਾ ਸਾਰਾ ਕੁਝ ਮਿਲ ਰਿਹਾ ਬੋਲ ਵਾਹਿਗੁਰੂ ਜੀ ਦਾ ਬੋਲ ਚ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਤੁਹਾਡਾ ਵੀ ਸ਼ੁਭਰਾਨਾ ਬਾਬਾ ਜੀ ਵਾਹਿ